ਨਾਭੇ ਰਿਆਸਤ ਦੇ ਇਤਿਹਾਸ 'ਚ ਜਾਂਦੇ ਹਾਂ, ਉਹਨਾਂ ਦਾ ਸਿੱਖੀ ਦੇ ਪ੍ਰਤੀ ਬਹੁਤ ਜ਼ਿਆਦਾ, ਮਤਲਬ ਸਿੱਖੀ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਸਿੱਖ ਸੀਗੇ ਤੇ ਬਾਕੀ ਰਿਆਸਤ ਜਿਹੜੀਆਂ ਉਹਨਾਂ ਦੇ ਮੁਕਾਬਲੇ ਜੇ ਆਪਾਂ ਦੇਖਦੇ ਹਾਂ, ਨਾਭਾ ਰਿਆਸਤ ਦੀ ਬਹੁਤ ਵੱਡੀ ਦੇਣ ਹੈ ਸਿੱਖਾਂ ਨੂੰ। ਜਦੋਂ ਤਾਜਪੋਸ਼ੀ ਹੁੰਦੀ ਸੀ ਇਹਨਾਂ ਦੀ ਰਿਆਸਤਾਂ 'ਚ, ਤੇ ਉਹ ਈਨ ਮੰਨਣੀ ਪੈਂਦੀ ਸੀ ਬ੍ਰਿਟਿਸ਼ਰਸ ਦੀ, ਵਾਇਸਰਾਏ ਦੇ ਅੱਗੇ ਝੁੱਕ ਕੇ ਉਹ ਆਪਣੀ ਤਾਜਪੋਸ਼ੀ ਕਰਦੇ ਸੀ। ਪਰ ਜਿਸ ਤਰੀਕੇ ਨਾਲ ਵਾਪਸੀ ਹੋਈ ਆ ਉਹ, ਤੇ ਜਿਹੜੀਆਂ ਜਿਹੜੀਆਂ ਸ਼ਖਸੀਅਤਾਂ ਉੱਥੇ ਪਹੁੰਚੀਆਂ, ਉਹ ਕਿਤੇ ਨਾ ਕਿਤੇ ਇੱਕ ਸੰਦੇਹ, ਇੱਕ ਕੁਐਸਚਨ ਮਾਰਕ ਜਿਹਾ ਲਾਉਂਦੀਆਂ। ਪੰਜਾਬ ਦੇ ਵਿੱਚ ਦਸਤਾਰਬੰਦੀ ਹੋਣਾ ਤੇ ਪੰਜਾਬ ਦੇ ਸੀਐਮ ਦੀ ਉੱਥੇ ਗੈਰ ਹਾਜ਼ਰੀ ਤੇ ਹਰਿਆਣੇ ਦੇ ਸੀਐਮ ਦਾ ਸਪੈਸ਼ਲ ਪਹੁੰਚਣਾ, ਇਹ ਪਰਿਵਾਰ ਕੋਈ ਪੋਲੀਟੀਕਲੀ ਇੰਨਾ ਐਕਟਿਵ ਤਾਂ ਕਦੇ ਨਾ ਸੁਣਿਆ ਨਾ, ਅਚਾਨਕ ਹੀ ਪਰਿਵਾਰ ਨਿਕਲ ਕੇ ਆਇਆ ਕਿ ਇਹ ਨਾਭਾ ਰਿਆਸਤ ਦੇ ਵਾਰਸ ਨੇ। ਸੋ ਇੱਕ ਦਿਨ ਦਾ ਵਿਤਾਰਾ ਨਹੀਂ। ਇਸ ਇਵੈਂਟ ਨੂੰ ਜਿਹੜੇ ਪੋਲੀਟੀਕਲ ਲੋਕਾਂ ਨੇ ਦੀ ਪ੍ਰੈਜ਼ੈਂਸ ਹੈ, ਕਿਉਂਕਿ ਡੇਰਾ ਬਿਆਸ ਪਿਛਲੇ ਕੁਝ ਸਮੇਂ ਤੋਂ ਕਾਫੀ ਐਕਟਿਵ ਹੈ, ਬੀਜੇਪੀ ਆਰਐਸਐਸ ਦਾ ਬਹੁਤ ਜ਼ਿਆਦਾ ਆਉਣ ਜਾਣ ਹੋਇਆ ਵਾ ਉਹਨਾਂ ਦੇ ਉੱਤੇ ਡੇਰਿਆਂ ਤੇ। ਪੰਜਾਬ ਬੜੀ ਇੱਕ ਵੋਲੇਟਾਈਲ ਸਟੇਟ ਹੈ ਵੀ ਛੋਟੀਆਂ ਛੋਟੀਆਂ ਘਟਨਾਵਾਂ ਇੱਥੇ ਮੈਟਰ ਕਰਦੀਆਂ।
ਸਿੱਖੀ ਨੂੰ ਬਾਰ-ਬਾਰ ਇੰਨਾ ਜ਼ੋਰ ਦੇ ਕੇ ਗੱਲ ਕਰਨ ਦੀ ਤੁਹਾਨੂੰ ਲੱਗਦਾ ਵੀ ਲੋੜ ਸੀ?
ਦੇਖੋ, ਉਹ ਤਾਂ ਨਾਭਾ ਰਿਆਸਤ ਦੀ ਆਇਡੈਂਟੀਟੀ ਹੈ। ਸਿੱਖੀ ਜੇ ਉੱਥੇ ਗੱਲ ਹੋਣੀ ਉਹ ਤਾਂ ਵਾਜਿਬ ਹੈ, ਹੋਣੀ ਹੀ ਸੀ। ਪੰਜਾਬ ਦੇ ਵਿੱਚ ਰਿਆਸਤਾਂ ਤਾਂ ਮਿਸਲਾਂ ਦੀਆਂ ਸੀ, 12 ਮਿਸਲਾਂ ਨਹੀਂ ਅੱਗੇ ਰਿਆਸਤਾਂ ਕ੍ਰੀਏਟ ਕੀਤੀਆਂ ਤੇ ਉਹਨਾਂ ਚੋਂ ਇੱਕ ਰਿਆਸਤ ਨਾਭਾ ਹੈ ਤੇ ਨਾਭਾ ਰਿਆਸਤ ਉਹ ਸੀ ਜਿਹੜੀ ਇਤਿਹਾਸ ਦੇ ਪੰਨਿਆਂ 'ਚ ਗੁਆਚ ਗਈ ਸੀ।
ਨਾਭਾ ਰਿਆਸਤ ਦੀ ਅੱਜ ਇੱਕ ਵਾਰੀ ਫਿਰ ਤੋਂ ਚਰਚਾ ਸ਼ੁਰੂ ਹੋ ਚੁੱਕੀ ਆ ਤੇ ਜਿਸ ਦਿਨ ਦਸਤਾਰਬੰਦੀ ਹੁੰਦੀ ਹੈਗੀ, ਉਹਦੇ ਨਾਲ ਹੀ ਜੇ ਦੇਖੀਏ ਤਾਂ ਹਰ ਕਿਸੇ ਦੀ ਇੰਟੈਂਸ਼ਨ ਉਸ ਪਾਸੇ ਨੂੰ ਸੀ। ਬਹੁਤ ਵੀਆਈਪੀ ਲੋਕ ਵੀ ਆਏ ਤੇ ਬਹੁਤ ਉਤਸ਼ਾਹ ਜੇ ਦੇਖੀਏ ਤਾਂ ਸਿੱਖ ਸਮਾਜ 'ਚ ਵੀ ਸੀਗਾ। ਹਾਲਾਂਕਿ ਜਿਸ ਤਰ੍ਹਾਂ ਦੇ ਨਾਲ ਰਾਜਾ ਰਿਪੂ ਦਮਨ ਹੋਰਾਂ ਦਾ ਜਿਹੜਾ ਆਪਦੀ ਜੇ ਕਹੀਏ ਕਿ ਕਰਨੀ ਰਹੀ ਆ, ਉਹਨੂੰ ਸਿੱਖ ਸਮਾਜ ਹੈ ਜਿਹੜਾ ਜਾਂ ਪੰਥ ਹੈ ਉਹ ਸਲੂਟ ਕਰਦਾ। ਪਰ ਉਦੋਂ ਬਾਵਜੂਦ ਜੇ ਕਹੀਏ ਕਿ ਜਦੋਂ ਇਸ ਤਰ੍ਹਾਂ ਦਾ ਇੱਕ ਪੂਰਾ ਮਾਹੌਲ ਬਣਦਾ ਤਾਂ ਉਹਦੇ ਤੇ ਉਹਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ। ਸਵਾਲ ਦਸਤਾਰਬੰਦੀ ਨੂੰ ਲੈ ਕੇ ਨਹੀਂ, ਸਵਾਲ ਜੇ ਕਹੀਏ ਕਿ ਉਸ ਬੱਚੇ ਦੀ ਇੱਕ ਚੰਗੀ ਸੋਚ ਨੂੰ ਲੈ ਕੇ ਨਹੀਂ, ਪਰ ਕਿਉਂਕਿ ਕਈ ਵਾਰੀ ਪੰਜਾਬ ਦੇ ਵਿੱਚ ਹੁੰਦਾ ਇਹ ਹੈ ਵੀ ਜਿਹੜੀਆਂ ਉਰੇ ਸ਼ੁਰੂਆਤਾਂ ਹੁੰਦੀਆਂ ਨੇ ਉਹਨਾਂ ਨੂੰ ਕਈ ਲੋਕ ਜਾਂ ਕੁਝ ਲੋਕ ਕਹਿ ਦਈਏ ਆਪਦੇ ਸਿਆਸੀ ਤੌਰ ਤੇ ਹੋਣ, ਨਿੱਜੀ ਮੁਫਾਦਾਂ ਦੇ ਹੋਣ, ਉਹਨਾਂ ਨੂੰ ਗਲਤ ਢੰਗ ਨਾਲ ਪ੍ਰੈਜ਼ੈਂਟ ਕਰਕੇ ਜਿਹੜਾ ਕਿ ਮੋੜਨਾ ਸ਼ੁਰੂ ਕਰ ਦਿੰਦੇ ਨੇ। ਖਾਸ ਕਰ ਸਿੱਖੀ ਅੱਗੇ ਤਾਂ ਇਹ ਚੈਲੰਜ ਰਹੇ ਨੇਗੇ, ਕਿਉਂਕਿ ਅਜੇ ਵੀ ਜਦੋਂ ਡੇਰਾਵਾਦ ਦੀ ਗੱਲ ਕਰਦੇ ਹਾਂ ਜਾਂ ਫਿਰ ਪੰਥਕ ਤੌਰ ਤੇ ਇਹ ਇਕੱਤਰਤਾ ਦੀ ਗੱਲ ਕਰਦੇ ਹਾਂ, ਉਹ ਤਾਂਹੀਓ ਕਰਨੀ ਪੈਂਦੀ ਹੈ ਕਿਉਂਕਿ ਵਖਰੇਵਾਂ ਪਾਉਣ ਦੀ ਕੋਸ਼ਿਸ਼ਾਂ ਹੁੰਦੀਆਂ ਰਹਿੰਦੀਆਂ ਨੇਗੀਆਂ। ਐਡਵੋਕੇਟ ਰਵਿੰਦਰ ਬਾਸੀ ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਪੰਥਕ ਜਦੋਂ ਚਰਚਾਵਾਂ ਨੂੰ ਲੈ ਕੇ ਪਹਿਲਾਂ ਵੀ ਗੱਲ ਕਰਦੇ ਹਾਂ ਤਾਂ ਕਈ ਚੀਜ਼ਾਂ ਅਜਿਹੀਆਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਜਿਨ੍ਹਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ।
ਬਿਲ ਸਾਹਿਬ, ਦੇਖੀਏ, ਇੱਕ ਤਾਂ ਜਿਹੜਾ ਹੁਣ ਰਿਆਸਤੀ ਤੌਰ ਤੇ ਦੇਖੀਏ ਦੁਬਾਰਾ ਨਾਭਾ ਰਿਆਸਤ ਦੀ ਗੱਲ ਹੋਈ, ਹਾਲਾਂਕਿ ਹਰ ਕੋਈ ਸਲੂਟ ਕਰ ਰਿਹਾ ਉਸ ਚੀਜ਼ ਨੂੰ, ਖਾਸ ਤੌਰ ਤੇ ਪੰਥਕ ਤੌਰ ਤੇ ਦੇਖਿਆ ਜਾਵੇ ਤਾਂ ਸਿੱਖ ਸਮਾਜ ਦੇ ਨਾਲ ਜੁੜਿਆ ਇੱਕ ਬਹੁਤ ਵਡਮੁੱਲਾ ਇਤਿਹਾਸ ਹੈ। ਰਿਪੁਦਮਨ ਉਹਨਾਂ ਨੂੰ ਲੈ ਕੇ ਪਹਿਲਾਂ ਤਾਂ ਸਟਾਰਟਿੰਗ 'ਚ ਜੇ ਉਹਨਾਂ ਦੀ ਗੱਲ ਕਰ ਲਈਏ ਕਿ ਆਖਰ ਕਿ ਇੰਨਾ ਜਦੋਂ ਸਲੂਟ ਕਰ ਰਹੇ ਨੇ ਅੱਜ, ਹੋ ਸਕਦਾ ਅੱਜ ਦੀ ਜਨਰੇਸ਼ਨ ਨੂੰ ਓਨਾ ਜ਼ਿਆਦਾ ਨਾ ਪਤਾ ਹੋਵੇ ਕਿੰਨੇ ਵੱਡੇ ਹੀਰੋ ਸੀਗੇ ਜੇ ਕਹੀਏ ਕਿ ਸਿੱਖਾਂ ਦੇ ਲਈ, ਕਿ ਰਿਪੁਦਮਨ ਨੂੰ ਜਿਵੇਂ ਅੱਜ ਯਾਦ ਕਰਦੇ ਨੇ।
ਦੇਖੋ, ਜੇ ਆਪਾਂ ਨਾਭੇ ਰਿਆਸਤ ਦੇ ਇਤਿਹਾਸ 'ਚ ਜਾਂਦੇ ਹਾਂ, ਉਹਨਾਂ ਦਾ ਸਿੱਖੀ ਦੇ ਪ੍ਰਤੀ ਬਹੁਤ ਜ਼ਿਆਦਾ, ਮਤਲਬ ਸਿੱਖੀ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਸਿੱਖ ਸੀਗੇ ਤੇ ਬਾਕੀ ਰਿਆਸਤ ਜਿਹੜੀਆਂ ਸੀਗੀਆਂ ਰਿਆਸਤਾਂ, ਉਹਨਾਂ ਦੇ ਮੁਕਾਬਲੇ ਜੇ ਆਪਾਂ ਦੇਖਦੇ ਹਾਂ, ਨਾਭਾ ਰਿਆਸਤ ਦੀ ਬਹੁਤ ਵੱਡੀ ਦੇਣ ਹੈ ਸਿੱਖਾਂ ਨੂੰ, ਜਿਹਦੇ 'ਚ ਸਿੰਘ ਸਭਾ ਲਹਿਰ ਦੇ ਵਿੱਚ ਗਿਆਨੀ ਦਿੱਤ ਸਿੰਘ ਨੂੰ ਪਿੱਛੋਂ ਮਹਾਰਾਜੇ ਨਾਭੇ ਦੀ ਉਹ ਉਹਨਾਂ ਨੂੰ ਥਾਪੜਾ ਸੀਗਾ, ਫਾਈਨੈਂਸ਼ੀਅਲੀ ਵੀ, ਪੋਲੀਟੀਕਲੀ ਵੀ। ਤੇ ਉਹ ਸਿੱਖਾਂ ਦੇ ਵਿੱਚ ਸਿੰਘ ਸਭਾ ਲਹਿਰ ਹੈ ਜਿਹੜੀ ਇੱਕ ਬਹੁਤ ਵੱਡੀ ਤਬਦੀਲੀ ਲੈ ਕੇ ਆਈ ਸੀ ਉਦੋਂ। ਉਸ ਤੋਂ ਬਾਅਦ ਜਦੋਂ ਤਾਜਪੋਸ਼ੀ ਹੁੰਦੀ ਸੀ ਇਹਨਾਂ ਦੇ ਰਿਆਸਤਾਂ 'ਚ, ਤੇ ਉਹ ਈਨ ਮੰਨਣੀ ਪੈਂਦੀ ਸੀ ਬ੍ਰਿਟਿਸ਼ਰਸ ਦੀ, ਵਾਇਸਰਾਏ ਦੇ ਅੱਗੇ ਝੁੱਕ ਕੇ ਉਹ ਆਪਣੀ ਤਾਜਪੋਸ਼ੀ ਕਰਦੇ ਸੀ। ਤੇ ਇਹਦੇ ਉਲਟ ਜਾ ਕੇ ਇਹਨਾਂ ਨੇ ਗੁਰੂ ਸਾਹਿਬ ਅੱਗੇ ਆਪਣਾ ਸਿਰ ਝੁਕਾਉਣ ਦਾ ਵਾਜਿਬ ਸਮਝਿਆ, ਬਜਾਏ ਹੋਰ ਰਿਆਸਤਾਂ ਦੇ ਜਿਵੇਂ ਵਾਇਸਰਾਏ ਦੇ ਅੱਗੇ ਉਹ ਆਪਣੇ ਆਪ ਨੂੰ ਨੀਵਾਂ ਕਰਕੇ ਤੇ ਉਹਨਾਂ ਦੀ ਈਨ ਮੰਨਦੇ ਸੀ। ਇਹਦਾ ਖਮਿਆਜਾ ਉਹਨਾਂ ਨੂੰ ਆਪਣੀ ਜਿਹੜੀ ਰਿਆਸਤ ਉਹ ਗੁਆ ਕੇ ਮਿਲਿਆ। ਸੋ ਉਹਨਾਂ ਦੀ ਜਿਹੜੀ ਦੇਣ ਹੈ ਆਪਣੇ ਸਿੱਖ ਜਗਤ ਦੇ ਵਿੱਚ, ਤੇ ਉਹ ਕਾਫੀ ਵੱਡੀ ਹੈ। ਤੇ ਸਿੱਖ ਇਤਿਹਾਸ ਦੇ ਵਿੱਚ ਜੋ ਦਰਜਾ ਉਹਨਾਂ ਨੂੰ ਮਿਲਣਾ ਚਾਹੀਦਾ ਸੀ, ਉਸ ਲੈਵਲ ਦਾ ਦਰਜਾ ਰਿਪੁਦਮਨ ਸਿੰਘ ਨੂੰ ਨਹੀਂ ਮਿਲਿਆ। ਤੇ ਇਸ ਇੱਕ ਐਕਟ ਨੇ ਜ਼ਰੂਰ ਚਰਚਾਵਾਂ ਛੇੜਤੀਆਂ,
ਲੋਕ ਪੜ੍ਹਨ ਸੁਣਨ ਲੱਗ ਗਏ ਦੁਬਾਰੇ,
ਨਾਭੇ ਰਿਆਸਤ ਦੀਆਂ, ਜਿਹਦੇ ਚੋਂ ਬਹੁਤ ਸਾਰੀਆਂ ਗੱਲਾਂ ਖੁੱਲ੍ਹ ਕੇ ਆਈਆਂ ਵੀ ਬਨਾਰਸ ਹਿੰਦੂ ਯੂਨੀਵਰਸਿਟੀ ਵਰਗੀਆਂ ਯੂਨੀਵਰਸਿਟੀਆਂ ਨੂੰ ਬਣਾਉਣ ਦੇ ਵਿੱਚ ਵੀ ਰਿਪੁਦਮਨ ਸਿੰਘ ਨੇ ਫਾਈਨੈਂਸ਼ੀਅਲੀ ਬੜੀ ਹੈਲਪ ਕੀਤੀ। ਸੋ ਇਹ ਜੇ ਜਦੋਂ ਕੋਈ ਵੀ ਐਕਟ ਹੁੰਦਾ ਤਾਂ ਹੀ ਲੋਕ ਅੱਜ ਕੱਲ੍ਹ ਮੀਡੀਆ 'ਚ ਫਿਰ ਸਰਚਾਂ ਵੱਜਦੀਆਂ, ਉਹਨੂੰ ਖੋਜਦੇ ਆ, ਪੜ੍ਹਦੇ ਆ, ਤਾਂ ਗੱਲਾਂ ਨਵੀਆਂ ਨਿਕਲ ਕੇ ਆਉਂਦੀਆਂ। ਵਰਨਾ ਮਤਲਬ ਜਿੰਨੀ ਵੱਡੀ ਦੇਣ ਸੀਗੀ, ਉਨੀ ਚਰਚਾ ਨਾਭੇ ਰਿਆਸਤ ਦੀ ਕਦੇ ਹੋਈ ਨਹੀਂ।
ਉਨੀ ਚਰਚਾ ਨਹੀਂ ਹੋਈ, ਉਹਨਾਂ ਨੂੰ ਕ੍ਰੈਡਿਟ ਨਹੀਂ ਮਿਲਿਆ ਹੈਗਾ।
ਤੇ ਹੁਣ ਇਹ ਜਿਹੜਾ ਐਕਟ ਹੋਇਆ, ਕਿਹੇ ਜਿਹੇ ਸਮੇਂ 'ਚ ਹੋਇਆ, ਸਾਰਾ ਕੁਝ ਦੇਖ ਕੇ ਬਹੁਤ ਚੰਗਾ ਲੱਗਦਾ। ਇੱਕ ਬੱਚੇ ਦਾ ਆਪਣੇ ਧਰਮ ਪ੍ਰਤੀ, ਆਪਣੇ ਪਿੰਡ ਪ੍ਰਤੀ, ਘਰ ਪ੍ਰਤੀ ਪਰਤਣਾ, ਬੜਾ ਭਾਵੁਕ ਮਾਹੌਲ ਸੀ ਉਹ ਜਿਹੜਾ ਸਿਰਜਿਆ ਗਿਆ, ਦੱਸਿਆ ਗਿਆ। ਜਿਵੇਂ ਹੁਣ ਬੱਚੇ ਦੀ ਮੈਂ ਇੰਟਰਵਿਊ ਸੁਣ ਰਿਹਾ ਸੀਗਾ ਵੀ ਜਿਹੜੀ ਲੈਂਗੁਏਜ ਉਹ ਬੋਲ ਰਿਹਾ, ਉਹ ਪਰਿਵਾਰ ਦੀ ਲੈਂਗੁਏਜ ਨਹੀਂ ਹੈ। ਮਾਂ ਨਹੀਂ ਬੋਲਦੀ ਉਹ ਭਾਸ਼ਾ, ਪਿਓ ਨਹੀਂ ਬੋਲਦਾ, ਪਰ ਉਹ ਜਿੰਨੀ ਸਟੀਕਤਾ ਨਾਲ ਪੰਜਾਬੀ 'ਚ ਗੱਲ ਕਰਦਾ ਹੈ, ਅਥਾਰਟੀ ਨਾਲ ਗੱਲ ਕਰਦਾ ਹੈ, ਤੇ ਇੱਕ ਵੀ ਲੱਗਦਾ ਵੀ ਹਾਂ ਵਾਕਈ ਦੁਬਾਰਾ ਆਪਣੀ ਘਰ ਵਾਪਸੀ ਵੱਲ, ਜਿਵੇਂ ਉਹਦੇ ਅੰਦਰ ਕੋਈ ਬਚਪਨ ਤੋਂ ਹੀ ਚਾਹਨਾ ਸੀ। ਬਹੁਤ ਸਾਰੇ ਲੋਕਾਂ ਨੇ ਤਾਂ ਇਹਨੂੰ ਰੀਬਰਥ ਦੇ ਤੌਰ ਤੇ ਵੀ ਦੇਖਿਆ ਵੀ ਰਿਪੂਦਮਨ ਸਿੰਘ ਦਾ ਰੀਬਰਥ ਹੋਇਆ।
ਹਾਂ,
ਹੁਣ ਉਹ ਸਾਰਾ ਵਤਾਰਾ ਉਸੇ ਢੰਗ ਨਾਲ ਕਰਨਾ 125 ਸਾਲ ਬਾਅਦ,
ਜਦ ਕਿ ਹਾਲਾਤ ਉਹੋ ਜਿਹੇ ਨਹੀਂ ਹੈਗੇ ਹੁਣ।
ਹਾਲਾਤ ਰਿਆਸਤਾਂ ਤਾਂ ਹੁਣ ਕਿੱਥੇ ਹੈ, ਲੇਕਿਨ ਐਜ਼ it is ਉਹਨੂੰ ਦੁਬਾਰਾ ਤੋਂ ਪਿਕਚਰ ਤੇ ਲੈ ਕੇ ਆਉਣਾ, ਇਹ ਕੋਈ ਇੱਕ ਦਿਨ ਦੀ ਗੱਲ ਤਾਂ ਨਹੀਂ ਹੋਏਗੀ। ਇਹਦੇ ਵਿੱਚ ਇੱਕ ਪਰਿਵਾਰ ਦੀ ਗੱਲ ਨਹੀਂ ਹੋਏਗੀ। ਜਿਹੜਾ ਪਰਿਵਾਰ ਆਪਣੀ ਭਾਸ਼ਾ ਗਵਾ ਚੁੱਕਿਆ ਸੀ, ਉਹ ਦੁਬਾਰਾ ਤੇ ਇੰਨਾ ਸਾਰਾ ਕੁਝ ਸੰਜੋਦਾ ਹੈ, ਉਹ ਸਾਰੀਆਂ ਚੀਜ਼ਾਂ ਨੂੰ, ਰਵਾਇਤਾਂ ਨੂੰ ਇਕੱਠੀਆਂ ਕਰਦਾ ਹੈ। ਸੋ ਮੇਰਾ ਕਹਿਣ ਦਾ ਮਤਲਬ ਹੈ ਵੀ ਜੋ ਵੀ ਉੱਥੇ ਵਤਾਰਾ ਹੋਇਆ, ਉਹ ਕੋਈ ਇੱਕ ਦੋ ਦਿਨ ਜਾਂ 2-3 ਮਹੀਨਿਆਂ ਦੀ ਗੱਲ ਨਹੀਂ ਹੋਣੀ। ਇਹਦੀ ਤਿਆਰੀ ਕਾਫੀ ਸਮੇਂ ਤੋਂ ਚੱਲ ਰਹੀ ਸੀ। ਜਿਸ ਤਰੀਕੇ ਨਾਲ ਚਲੋ ਹਰ ਇੱਕ ਦਾ ਹੱਕ ਹੈ ਆਪਣੀ ਪ੍ਰਾਪਰਟੀ ਨੂੰ ਵਾਪਸ ਲੈਣ ਦਾ, ਲੜਨ ਦਾ, ਜੇ ਕਿਸੇ ਹੋਰ ਹੱਥਾਂ 'ਚ ਚਲੇ ਗਈ ਹੈ। ਉਹਨਾਂ ਨੇ ਵੀ ਆਪਣੇ ਲੀਗਲੀ ਲੜਾਈਆਂ ਲੜੀਆਂ ਤੇ ਆਪਣੇ ਮਹਿਲ ਵਾਪਸ ਲਏ ਹੈ, ਸਾਰੇ ਰਾਜਿਆਂ ਨੇ ਲਏ। ਪਰ ਜਿਸ ਤਰੀਕੇ ਨਾਲ ਵਾਪਸੀ ਹੋਈ ਆ ਉਹ, ਤੇ ਜਿਹੜੀਆਂ ਜਿਹੜੀਆਂ ਸ਼ਖਸੀਅਤਾਂ ਉੱਥੇ ਪਹੁੰਚੀਆਂ, ਉਹ ਕਿਤੇ ਨਾ ਕਿਤੇ ਇੱਕ ਸੰਦੇਹ, ਇੱਕ ਕੁਐਸਚਨ ਮਾਰਕ ਜਿਹਾ ਲਾਉਂਦੀ। ਪੰਜਾਬ ਦੇ ਵਿੱਚ ਦਸਤਾਰਬੰਦੀ ਹੋਣਾ ਤੇ ਪੰਜਾਬ ਦੇ ਸੀਐਮ ਦੀ ਉੱਥੇ ਗੈਰ ਹਾਜ਼ਰੀ ਤੇ ਹਰਿਆਣੇ ਦੇ ਸੀਐਮ ਦਾ ਸਪੈਸ਼ਲ ਪਹੁੰਚਣਾ,
ਕਹਿੰਦੇ ਕਈ ਪ੍ਰੋਗਰਾਮ ਕੈਂਸਲ ਕਰਕੇ ਗਏ।
ਚਲੋ ਪ੍ਰੋਗਰਾਮਾਂ ਦਾ ਮੈਨੂੰ ਤਾਂ ਨਹੀਂ ਪਤਾ, ਲੇਕਿਨ ਹਾਜ਼ਰੀ ਜਿਹੜੀ ਉਹਨਾਂ ਦੀ ਦੂਜੀ ਸਟੇਟ ਦੇ ਵਿੱਚ ਇੱਕ ਬੱਚੇ ਦੀ ਦਸਤਾਰਬੰਦੀ ਨੂੰ ਲੈ ਕੇ, ਕਿਉਂਕਿ ਦਸਤਾਰਬੰਦੀ ਸਿੱਖਾਂ ਦੇ ਵਿੱਚ ਇੱਕ ਕਾਮਨ ਕਸਟਮ ਸੀਗਾ ਜੋ ਹੌਲੀ ਹੌਲੀ ਘਟਦਾ ਗਿਆ, ਤੇ ਇਸ ਬੱਚੇ ਨੇ ਦੁਬਾਰਾ ਇਹਨੂੰ ਰਵਾਇਤ ਨੂੰ, ਕਸਟਮ ਨੂੰ ਦੁਬਾਰਾ ਤੋਂ
ਸ਼ੁਰੂ ਕਰਿਆ।
ਦੁਬਾਰਾ ਖੜਾ ਕੀਤਾ ਇਹਨੇ। ਪਰ
ਹਾਂ, ਕਈ ਕਰਦੇ ਨੇ, ਖੈਰ ਪਰਿਵਾਰ ਹੁਣ ਵੀ ਕਰਦੇ ਨੇਗੇ।
ਹੁਣ ਉਹਦੇ 'ਚ ਹੁਣ ਇਹ ਵੀ ਦੇਖਣ ਵਾਲੀ ਵੀ ਜਿਹੜੀ ਲਿਸਟ ਗੈਸਟਾਂ ਦੀ ਲਿਸਟ ਸੀ, ਵੱਡੀ ਮਾਤਰਾ 'ਚ ਇਨਫਲੂਐਂਸਰਾਂ ਦਾ ਉੱਥੇ ਪਹੁੰਚਣਾ।
ਹਾਂ,
ਉਸ ਤੋਂ ਬਾਅਦ ਸੀਐਮ ਹਰਿਆਣਾ, ਡੇਰੇ ਬਿਆਸ ਦੇ ਮੁਖੀ ਦਾ ਉੱਥੇ ਪਹੁੰਚਣਾ, ਨਾਮਧਾਰੀਆਂ ਦੇ ਡੇਰਿਆਂ ਦੀ ਉੱਥੇ ਪ੍ਰੈਜ਼ੈਂਸ ਹੋਣੀ।
ਡੇਰਾ ਬਿਆਸ ਮੁਖੀ ਵੀ ਗਏ, ਪਹੁੰਚੇ ਨੇ ਉਹ
ਸੋ ਕਿਉਂਕਿ ਇਹ ਪਰਿਵਾਰ ਕੋਈ ਪੋਲੀਟੀਕਲੀ ਇੰਨਾ ਐਕਟਿਵ ਤਾਂ ਕਦੇ ਨਾ ਸੁਣਿਆ ਨਾ, ਅਚਾਨਕ ਹੀ ਪਰਿਵਾਰ ਨਿਕਲ ਕੇ ਆਇਆ ਕਿ ਇਹ ਨਾਭਾ ਰਿਆਸਤ ਦੇ ਵਾਰਸ ਨੇ
ਤੇ ਬਾਕੀ ਵੀ ਸਾਰੇ ਇੱਕੋ ਲਖਤ ਪਹੁੰਚ ਗਏ।
ਸਾਰੇ ਤੋਂ। ਸੋ ਇੱਕ ਦਿਨ ਦਾ ਵਿਤਾਰਾ ਨਹੀਂ ਹੈ, ਇਹਦੇ ਪਿੱਛੇ ਕੋਈ ਪੂਰੀ ਪਲੈਨਿੰਗ ਰਹੀ ਹੋਊਗੀ। ਇਹਦੇ 'ਚ ਮੈਂ ਨਹੀਂ ਕਹਿੰਦਾ ਕਿ ਉਹ ਬੱਚੇ ਦਾ ਕੋਈ ਉਹ ਬੱਚਾ, ਹਰ ਬੱਚੇ ਦਾ ਆਪਣੇ ਅੰਦਰ ਹੁੰਦਾ ਕਿ ਮੈਂ ਆਪਣਾ ਪਿਛੋਕੜ ਘਰ ਦੇਖਾਂ। ਬਹੁਤ ਸਾਰੇ ਲੋਕ ਪਾਕਿਸਤਾਨ ਤੋਂ ਉੱਜੜ ਕੇ ਆਏ ਹੋਏ ਹੈ, ਅੱਜ ਵੀ ਉਹ ਪਾਕਿਸਤਾਨ ਵੱਲ ਆਪਣੇ ਪਿੰਡਾਂ ਬਾਰੇ ਸੋਚਦੇ ਹੈ, ਦੇਖਣਾ ਚਾਹੁੰਦੇ ਹੈ, ਜਾਣਾ ਚਾਹੁੰਦੇ ਹੈ। ਸੋ ਪਰ ਇਸ ਇਵੈਂਟ ਨੂੰ ਐਡਾ ਵੱਡਾ ਮਤਲਬ ਇਵੈਂਟ ਬਣਾ ਦਿੱਤਾ ਗਿਆ ਉਸ ਚੀਜ਼ ਨੂੰ।
ਕਿਉਂਕਿ ਪੰਜਾਬ 'ਚ ਜਦੋਂ ਅਜਿਹੀ ਕੋਈ ਚੀਜ਼ ਹੁੰਦੀ ਹੈ ਤਾਂ ਦੇਖੋ, ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਪੰਜਾਬ ਦੇ ਲੋਕਾਂ ਦਾ, ਇਕੱਲੇ ਜੇ ਕਹੀਏ ਸਿੱਖਾਂ ਦਾ ਨਹੀਂ ਬਲਕਿ ਉਰੇ ਦੇ ਹਿੰਦੂ ਪਰਿਵਾਰ ਵੀ ਨੇ ਜਿਹੜੇ, ਉਹ ਵੀ ਆਖਰ ਸਿੱਖੀ ਫਲਸਫੇ ਨੂੰ ਫੋਲੋ ਕਰਦੇ ਨੇਗੇ, ਤੇ ਜਦੋਂ ਵੀ ਕੋਈ ਸਿੱਖੀ ਰਿਲੇਟਡ ਕੋਈ ਗੱਲ ਹੁੰਦੀ ਆ, ਉਹਨੂੰ ਬੜੇ ਧਿਆਨ ਨਾਲ ਸੁਣਿਆ ਜਾਂਦਾ, ਤੇ ਸਾਡੇ ਲੋਕ ਭਾਵੁਕ ਨੇ, ਖੈਰ ਨਾਲ ਜੁੜਦੇ ਵੀ ਬਹੁਤ ਜਲਦੀ ਵੀ ਨੇ ਤੇ ਉਹਨੂੰ ਮੰਨਦੇ ਵੀ ਨੇ। ਉਹ ਇਹ ਕਿਤੇ ਨਾ ਕਿਤੇ ਇਹ ਲੱਗਿਆ ਵੀ ਜਿਹੜਾ ਉਹਨਾਂ ਵੈਸੇ ਤਾਂ ਉਹ ਨਿੱਜੀ ਪ੍ਰੋਗਰਾਮ ਹੈ, ਖੈਰ ਰਿਆਸਤ ਦਾ ਹੀ ਕਹੀਏ, ਚਲੋ ਉਹਨਾਂ ਤਾਂ ਰਿਆਸਤੀ ਤੌਰ 'ਤੇ ਹੀ ਕਰਿਆ ਸਾਰਾ ਇਹ, ਪਰ ਉਹਦੇ ਤੋਂ ਬਾਅਦ ਜੇ ਕਹੀਏ ਕਿ ਇੱਕ ਮੈਸੇਜ ਇਹ ਜਾਂਦਾ ਲੱਗ ਰਿਹਾ ਵੀ ਸ਼ਾਇਦ ਸਿੱਖਾਂ ਦਾ ਕੋਈ ਜਿਹੜਾ ਧੁਰਾ ਹੈ ਜਾਂ ਸਿੱਖਾਂ ਨੂੰ ਇੱਕ ਨਵੀਂ ਦਿਸ਼ਾ ਵੀ ਮਿਲ ਗਈ ਹੈ।
ਨਵੀਂ ਦਿਸ਼ਾ ਦੇਖੋ, ਪਿੱਛੇ ਜੇ ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ ਦੇ ਉੱਤੇ ਖਾਲਸਾ ਰਾਜ, ਮਹਾਰਾਜਾ ਰਣਜੀਤ ਸਿੰਘ ਜੀ ਦੇ ਦਲੀਪ ਸਿੰਘ ਨੂੰ ਲੈ ਕੇ ਜੋ ਨੈਰੇਟਿਵ ਸੈੱਟ ਹੋਇਆ ਹੈ, ਇੱਕ ਲੋਕਾਂ 'ਚ ਭਾਵਨਾ ਲਾਹੌਰ ਦਰਬਾਰ ਦੇ ਪ੍ਰਤੀ, ਹੁਣ ਉਹ ਚੀਜ਼ਾਂ ਪਿਛਲੇ ਲੰਬੇ ਸਮੇਂ ਤੋਂ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ।
ਹੂੰ ਹੂੰ ਹੂੰ
ਮਤਲਬ ਜੁਆਇੰਟ ਪੰਜਾਬ ਦੇ ਨਕਸ਼ੇ, ਰਣਜੀਤ ਸਿੰਘ ਦੇ ਜਿਹੜੇ ਆਪਣੇ ਮਹਿਲਾਂ ਦੀਆਂ ਤਸਵੀਰਾਂ, ਮਹਾਰਾਣਾ ਜਿੰਦ ਕੌਰ ਦੀ ਸੰਘਰਸ਼, ਲੋਕ ਇਹਨੂੰ ਬਹੁਤ ਮਤਲਬ ਸੰਜੀਦਗੀ ਨਾਲ ਪੜ੍ਹ ਰਹੇ ਸੀ, ਖੋਜ ਰਹੇ ਸੀਗੇ।
ਹੂੰ।
ਤੇ ਇਸ ਇਵੈਂਟ ਨੂੰ ਐਂ ਲੱਗਿਆ ਕਿ ਉਹ ਜਿਹੜੀ ਸਾਰੀ ਦੀ ਸਾਰੀ ਲੋਕਾਂ ਦੀ ਇੱਕ ਚਾਹਨਾ ਸੀ, ਉਹਨੂੰ ਕਿਸੇ ਨੇ ਇੱਕ ਫਰੇਮ ਦੇ ਉੱਤੇ ਉਕੇਰ ਕੇ ਇੱਕ ਪਿਕਚਰ, ਉਹੀ ਪਿਕਚਰ ਉਰੇ ਤਿਆਰ ਕਰ ਦਿੱਤੀ।
ਇਹ ਸ਼ੰਕਾਵਾਂ ਨੇ ਹਜੇ ਤੱਕ, ਖੈਰ ਜੇ ਕਹੀਏ ਵੀ ਐਂ ਹੋ ਸਕਦਾ।
ਨਹੀਂ ਦੇਖੋ, ਹੋਈ ਤਾਂ ਇੱਕ ਦਸਤਾਰਬੰਦੀ ਹੈ, ਇਹ ਤਾਂ ਉਸ ਪਰਿਵਾਰ ਨੇ ਵੀ ਇਸ ਗੱਲ ਨੂੰ ਉਹ ਕਰਿਆ, ਕਲੈਰੀਫਾਈ ਕੀਤਾ ਵੀ
ਹੂੰ ਹੂੰ
ਦਸਤਾਰਬੰਦੀ ਤੇ ਰਾਜ ਤਿਲਕ 'ਚ ਫਰਕ ਹੁੰਦਾ। ਇਹ ਤਾਂ ਬੱਚਾ ਬੱਚਾ ਜਵਾਨ ਹੁੰਦਾ ਤੇ ਸਿੱਖ ਪਰਿਵਾਰਾਂ 'ਚ ਪਰੰਪਰਾ ਸੀ ਉਹਨੂੰ ਦਸਤਾਰਬੰਦੀ ਦੀ।
ਆਮ ਲੋਕ ਵੈਸੇ ਕਰ ਲੈਂਦੇ ਨੇ ਗੁਰੂ ਘਰ ਜਾ ਕੇ, ਚਲੋ।
ਹਾਂ, ਨਹੀਂ, ਰਿਸ਼ਤੇਦਾਰੀਆਂ ਨੂੰ ਬੁਲਾਉਂਦੇ ਆ, ਅਲੱਗ-ਅਲੱਗ ਏਰੀਆ ਦੀ ਆਪਣੇ ਆਪਣੇ ਤਰੀਕੇ ਸੀਗੇ। ਪਰ ਇਸ ਈਵੈਂਟ ਨੂੰ ਜਿਹੜੇ ਪੋਲੀਟੀਕਲ ਲੋਕਾਂ ਨੇ ਦੀ ਪ੍ਰੈਜ਼ੈਂਸ ਹੈ ਉੱਥੇ, ਕਿਉਂਕਿ ਡੇਰਾ ਬਿਆਸ ਪਿਛਲੇ ਕੁਝ ਸਮੇਂ ਤੋਂ ਕਾਫੀ ਐਕਟਿਵ ਹੈ, ਬੀਜੇਪੀ ਆਰਐਸਐਸ ਦਾ ਬਹੁਤ ਜ਼ਿਆਦਾ ਆਉਣ ਜਾਣ ਹੋਇਆ ਵਾ ਉਹਨਾਂ ਦੇ ਉੱਥੇ ਡੇਰਿਆਂ ਤੇ, ਤੇ ਸੀਐਮ ਹਰਿਆਣੇ ਦਾ ਸਪੈਸ਼ਲ ਪਹੁੰਚਣਾ ਉੱਥੇ। ਸੋ ਇਹ ਸਾਰੀਆਂ ਗੱਲਾਂ ਕਿਤੇ ਨਾ ਕਿਤੇ ਕੋਈ ਸ਼ੰਕੇ ਪੈਦਾ ਕਰਦੀਆਂ, ਜਿਹਨੂੰ ਬੜੀ ਸੰਜੀਦਗੀ ਨਾਲ ਸੋਚਣ ਦੀ, ਮਤਲਬ ਕਾਹਲ ਕਰਨ ਦੀ ਲੋੜ ਨਹੀਂ ਹੈ ਵੀ ਪਤਾ ਨਹੀਂ ਕਿ ਪੰਜਾਬ ਦਾ ਵਾਰਸ ਅਚਾਨਕ ਹੀ ਜੰਮ ਕੇ ਆ ਗਿਆ। ਪੰਜਾਬ ਨੇ ਬੜਾ ਦੁੱਖ ਭੋਗਿਆ ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ। ਸਾਨੂੰ ਨਹੀਂ ਪਤਾ ਲੱਗਿਆ ਸੀ ਵੀ ਸਾਡਾ ਧਰਮ ਯੁੱਧ ਮੋਰਚਾ ਜਿਹੜਾ ਸ਼ਾਂਤੀਮਈ ਸੀਗਾ ਉਹ ਕਦੋਂ ਹਿੰਸਕ ਹੋ ਗਿਆ, ਕਦੋਂ ਸਾਡੇ ਹੱਥਾਂ 'ਚ ਬੰਦੂਕਾਂ ਆ ਗਈਆਂ, ਕਦੋਂ ਦੋਨੋਂ ਪਾਸਿਓਂ ਕਤਲੋਗਾਰਤ ਸ਼ੁਰੂ ਹੋ ਗਈ। ਸੋ ਪੰਜਾਬ ਬੜੀ ਇੱਕ ਵੋਲੇਟਾਈਲ ਸਟੇਟ ਹੈ ਵੀ ਛੋਟੀਆਂ ਛੋਟੀਆਂ ਘਟਨਾਵਾਂ ਇੱਥੇ ਮੈਟਰ ਕਰਦੀਆਂ।
ਪਰ ਇੱਕ ਜਿਹੜੀ ਸੋਸ਼ਲ ਮੀਡੀਆ ਤੇ ਅਸੀਂ ਦਿੱਖ ਦੇਖਦੇ ਆ, ਉਹ ਠੀਕ ਹੈ ਵੀ ਵਾਰੀ ਵਾਰੀ ਇਹ ਗੱਲ ਤਾਂ ਕਹਿਣੀ ਪੈਂਦੀ ਹੈ ਵੀ ਕਿਉਂਕਿ ਕਿਤੇ ਪਰਿਵਾਰ ਇਹ ਗੱਲ ਦੇਖੇ ਕਿ ਸਾਨੂੰ ਲੈ ਕੇ ਚਰਚਾ ਹੋ ਰਹੀ ਹੈ, ਜਦਕਿ ਇਹ ਪਰਿਵਾਰ ਦੀ ਨੂੰ ਲੈ ਕੇ ਚਰਚੇ ਦੀ ਗੱਲ ਨਹੀਂ ਹੈਗੀ। ਪਰ ਜਿਹੜੀ ਇਸ ਤਾਂ ਦਿੱਖ ਦੇਖਦੇ ਆਂਗੇ, ਇੱਕ ਪ੍ਰੈਜੈਂਟੇਸ਼ਨ ਬਹੁਤ ਮਾਇਨੇ ਰੱਖਦੀ ਹੁੰਦੀ ਆ। ਉਸੇ ਤਰੀਕੇ ਦੇ ਨਾਲ ਜੇ ਦੇਖਿਆ ਜਾਵੇ, ਆਪਦੇ ਤੌਰ ਤੇ ਉਹਨਾਂ ਨੇ ਕਦੇ ਕੋਈ ਚੀਜ਼ ਇਹੋ ਜਿਹੀ ਸਾਂਝੀ ਨਹੀਂ ਕਰੀ ਹੈਗੀ। ਮੈਂ ਜਿੰਨੇ ਕੁ ਮੈਂ ਸੋਸ਼ਲ ਮੀਡੀਆ ਅਕਾਊਂਟ ਦੇਖੇ ਨੇ, ਉਹਨਾਂ ਨੇ ਆਪਦੇ ਤੌਰ ਤੇ ਕਦੇ ਵੀ ਨਹੀਂ ਉਹ ਕਰੀ। ਪਰ ਉਦੋਂ ਬਾਅਦ ਦੇ ਵਿੱਚ ਜਿਹੜਾ ਜਿਵੇਂ ਤੁਸੀਂ ਇਨਫਲੂਐਂਸਰਾਂ ਦੀ ਗੱਲ ਕਰੀ ਕਿ ਬਹੁਤ ਸਾਰੇ ਇਨਫਲੂਐਂਸਰ ਪਹੁੰਚੇ ਨੇ ਉੱਥੇ, ਉਹ ਆਖਰ ਨਾਰਮਲੀ ਹੈ ਵੀ ਇੱਕ ਕੋਈ ਲੱਗਿਆ ਉਹਨਾਂ ਨੂੰ ਵੀ ਯੂਰੋ ਵਿਊਵਰਸ਼ਿਪ ਜ਼ਿਆਦਾ ਆਊਗੀ ਉਹਦੇ ਕਰਕੇ ਪਹੁੰਚੇ, ਜਾਂ ਉਹ ਜਿਹੜੀ ਦਿੱਖ ਹੈ, ਦਿਖ ਰਿਹਾ ਪੂਰਾ ਇੱਕ ਪ੍ਰੋਗਰਾਮ ਦੀ ਦਿੱਖ ਜਾ ਰਹੀ ਹੈ, ਉਹ ਲੱਗ ਰਿਹਾ ਵੀ ਕਿਤੇ ਨਾ ਕਿਤੇ ਇਹ ਹੈ ਵੀ ਤੇ ਖਾਸ ਤੌਰ ਤੇ ਰਿਪੂ ਦਮਨ ਹੋਰਾਂ ਦਾ ਜ਼ਿਕਰ ਚਲੋ ਕਰਨਾ ਹੀ ਸੀਗਾ, ਬਟ ਸਿੱਖੀ ਨੂੰ ਲੈ ਕੇ ਜਿਹੜਾ ਗੱਲ ਕਰੀ ਗਈ, ਸਿੱਖੀ ਨੂੰ ਬਾਰ-ਬਾਰ ਇੰਨਾ ਜ਼ੋਰ ਦੇ ਕੇ ਗੱਲ ਕਰਨ ਦੀ ਤੁਹਾਨੂੰ ਲੱਗਦਾ ਵੀ ਲੋੜ ਸੀ, ਜਾਂ ਉਹ ਇਹ ਹੈ ਵੀ ਉਹਨਾਂ ਦੀ ਆਇਡੈਂਟੀਟੀ ਹੈ ਇਸ ਲਈ ਗੱਲ ਹੋਈ ਹੈ?
ਨਹੀਂ, ਦੇਖੋ, ਉਹ ਤਾਂ ਨਾਭਾ ਰਿਆਸਤ ਦੀ ਆਇਡੈਂਟੀਟੀ ਹੈ। ਸਿੱਖੀ ਜੇ ਉੱਥੇ ਗੱਲ ਹੋਣੀ ਉਹ ਤਾਂ ਵਾਜਿਬ ਹੈ, ਹੋਣੀ ਹੀ ਸੀ। ਪਰ ਇੱਕ ਦਸਤਾਰਬੰਦੀ ਨੂੰ ਮਤਲਬ ਇਨਫਲੂਐਂਸਰਾਂ ਨੇ ਆਪੇ ਇੰਨਾ ਕਿਵੇਂ ਸੋਚ ਲਿਆ ਕਿ ਐਡਾ ਵੱਡਾ ਇਵੈਂਟ ਬਣ ਜਾਏਗਾ, ਕਿਵੇਂ ਦਾ ਇਵੈਂਟ ਬਣੇਗਾ?
ਕਿਉਂਕਿ ਦਸਤਾਰਬੰਦੀਆਂ ਤਾਂ ਹੋਰ ਵੀ ਹੁੰਦੀਆਂ ਨੇ।
ਦਸਤਾਰਬੰਦੀਆਂ ਤਾਂ ਹੋਰ ਵੀ ਵੱਡੇ ਪ੍ਰੋਗਰਾਮ ਹੁੰਦੇ ਆ, ਪਰ ਉਹਨੂੰ ਜਿਸ ਐਂਗਲ ਨਾਲ ਮਤਲਬ ਕਿ ਪਿਕਚਰਾਈਜੇਸ਼ਨ ਹੋਈ ਹੈ, ਜਿਸ ਹਿਸਾਬ ਨਾਲ ਉਹਨਾਂ ਦੇ ਨੈਰੇਟਿਵ ਸੈੱਟ ਕੀਤੇ ਗਏ ਹੈ, ਤੇ ਫਿਰ ਦੂਜੀ ਉੱਥੇ ਦੇ ਜੋ ਆਲਾ ਦੁਆਲਾ ਜਿਸ ਹਿਸਾਬ ਨਾਲ ਉਹਨੂੰ ਸਾਰੇ ਵਤਾਰੇ ਨੂੰ ਕਰਿਆ ਗਿਆ, ਉਸ ਗੱਲ ਦੀ ਲੈ ਕੇ ਬੜੇ ਸ਼ੰਕੇ ਹੈ ਕਿ ਇਕੱਲਾ ਇਹ ਸਿਰਫ ਪਰਿਵਾਰ ਨੇ ਹੀ ਕੀਤਾ ਕਿ ਪਿੱਛੇ ਪਰਿਵਾਰ ਵੱਲੋਂ ਕਿਸੇ ਤੋਂ ਕਰਾਇਆ ਗਿਆ।
ਪਰਿਵਾਰ ਤਾਂ ਬੜਾ ਸਿੰਪਲ ਸੋਬਰ ਲੱਗਦਾ ਜੀ।
ਦੇਖੋ, ਫਿਰ ਮੈਂ ਹੋਰ ਕੀ ਕਿਹਾ, ਸਿਵਾਏ ਜਿਹੜੇ ਕੁੰਵਰ ਹੈ ਉਦੇ ਪ੍ਰਤਾਪ ਸਿੰਘ, ਉਹਦੀ ਪੰਜਾਬੀ ਬਹੁਤ ਸੋਹਣੀ ਹੈ, ਪਰ ਸਾਰਾ ਪਰਿਵਾਰ ਹਿੰਦੀ ਬੋਲਦਾ।
ਹਾਂ,
ਤੇ ਇਸ ਕਰਕੇ ਜਿਹੜਾ ਪਰਿਵਾਰ ਹਿੰਦੀ ਬੋਲ ਰਿਹਾ ਹੈ, ਉਹ ਆਪਣੀਆਂ ਪਰੰਪਰਾਵਾਂ ਤੋਂ ਕਿੰਨੀ ਦੂਰ ਹੋਣਾ।
ਉਹ ਤਾਂ ਕਹਿੰਦੇ ਨੇ ਵੀ ਉਹ ਤਾਂ ਪਤਾ ਹੀ ਨਹੀਂ ਸੀ ਕਿਸੇ ਨੂੰ। ਇਹ ਤਾਂ ਇੱਕ ਤਰ੍ਹਾਂ ਦਾ ਇਹ ਬੱਚੇ ਦੇ ਹੀ ਜੇ ਦੇਖੀਏ ਇੱਕ ਇਹ ਕਹਿ ਸਕਦੇ ਹਾਂ ਵੀ ਅਸੀਂ ਸ਼ੁਰੂਆਤ ਹੈ, ਕਹਿੰਦੇ ਵੀ ਜਿਹੜੇ ਬੱਚੇ ਨੇ ਪੁਰਾਣੇ ਬਜ਼ੁਰਗਾਂ ਦੀ ਰਿਆਸਤ ਨੂੰ ਚੱਕ ਕੇ ਅੱਗੇ ਇੱਕ ਕਿਤੇ ਨਾ ਕਿਤੇ ਦੁਬਾਰੇ ਕ੍ਰੀਏਟ ਕਰਿਆ ਹੈਗਾ। ਚਲੋ ਰਿਆਸਤੀ ਤੌਰ ਤੇ ਤਾਂ ਨਹੀਂ, ਪਰ ਉਹਨਾਂ ਨੇ ਆਪਦਾ ਜਿਵੇਂ ਕਹਤੇ ਇਤਿਹਾਸ ਨੂੰ ਦੁਬਾਰੇ ਜਿੰਦਾ ਕਰਿਆ।
ਇਤਿਹਾਸ ਨੂੰ ਜਿੰਦਾ ਤਾਂ ਕਰਿਆ। ਜਿਹੜੀ ਗੱਲ ਮੈਂ ਮੇਰੇ ਜੇ ਆਮ ਜੇ ਗੱਲਾਂ 'ਚ ਮਨਾਂ 'ਚ ਸ਼ੰਕੇ ਪੈਦਾ ਕਰਦੀਆਂ, ਸ਼ੰਕੇ ਪੈਦਾ ਕਰਦੀਆਂ ਵੀ ਮੈਂ ਕਹਿੰਦਾ ਹਰ ਮੇਰਾ ਵੀ ਹੁੰਦਾ ਕਿ ਮੈਂ ਪਿੰਡ ਜਾਵਾਂ, ਪਿੰਡ ਰਹਾਂ, ਹਰ ਬੰਦੇ ਦੀ ਇੱਕ ਚਾਹਨਾ ਹੁੰਦੀ ਹੈ, ਪਰ ਉਸ ਇਵੈਂਟ ਨੂੰ ਜਿਸ ਤਰੀਕੇ ਨਾਲ ਸਿਰਜਿਆ ਗਿਆ, ਇੱਕ ਬੱਚੇ ਦੀ ਦਸਤਾਰਬੰਦੀ ਦੇ ਵਿੱਚ ਡੇਰਾ ਬਿਆਸ ਦਾ ਸਪੈਸ਼ਲੀ ਉੱਥੇ ਜਾਣਾ, ਜਿਸ
ਉਹਨਾਂ ਨੇ ਤਾਂ ਇੱਕ ਚੀਜ਼ ਹੋਰ ਤੁਹਾਨੂੰ ਸ਼ਾਇਦ ਨੋਟ ਨਹੀਂ ਕਰੀ ਹੋਣੀ ਹੈ, ਬਾਕੀ ਲੋਕ ਆ ਕੇ ਮਿਲੇ ਨੇ, ਪਰ ਉਹ ਬਾਬਾ ਜੀ ਨੇ ਉਹਨਾਂ ਦੇ ਪੈਰਾਂ ਨੂੰ ਯਾਨੀ ਕਿ ਆ ਗੋਡਿਆਂ ਨੂੰ ਛੋਇਆ, ਬਾਕੀਆਂ ਨੂੰ ਉਹਨਾਂ ਨੇ ਫਤਿਹ ਬੁਲਾਈ ਹੈ।
ਗੋਡਿਆਂ ਨੂੰ। ਹਾਂ, ਸੋ ਦੇਖੋ, ਇੱਕ ਵੱਡੇ ਸੰਤ ਮਹਾਂਪੁਰਖੇ ਕਹਿੰਦੇ ਉਹਨਾਂ ਨੂੰ, ਕੁਛ ਪਰਸਨੈਲਿਟੀਜ਼ ਜਿਹੜੀਆਂ ਹੁੰਦੀਆਂ ਨਾ, ਉਹਨਾਂ ਦੇ ਐਕਸ਼ਨਸ ਬੋਲਦੇ ਹੁੰਦੇ ਆ ਕਿ ਉਹ ਕੀ ਕਹਿਣਾ ਚਾਹੁੰਦਾ।
ਫਿਰ ਮੈਨੂੰ ਤਾਂ ਬੜਾ ਲੱਗਿਆ ਵੀ ਦੇਖੋ ਡੇਰਾ ਬਿਆਸ ਮੁਖੀ ਆ ਕੇ ਉਹਨਾਂ ਦੇ ਗੋਡੇ ਛੂਹ ਰਹੇ ਨੇ,
ਮੈਂ ਉਹੀ ਤਾਂ ਕਹਿ ਰਿਹਾ ਵੀ ਜਿਹੜੇ ਕਰੋੜਾਂ ਲੋਕ ਇਹਨਾਂ ਨੂੰ ਗੁਰੂ ਦਾ ਦਰਜਾ ਦਿੰਦੇ ਆ, ਉਹਨਾਂ ਨੂੰ ਇੱਕ ਸੁਨੇਹਾ ਹੈ ਕਿ ਤੁਹਾਡੇ ਗੁਰੂ ਨੇ ਇਹਦੇ ਗੋਡੀ ਹੱਥ ਲਾਏ।
ਇਹਨਾਂ ਦੇ ਪੈਰ ਛੂੰਹਦੇ ਨੇ।
ਤਾਂ ਇੱਕ ਸਿੰਬੋਲਿਕ ਹੁੰਦਾ ਹੈ, ਹਰ ਚੀਜ਼ ਨੂੰ ਆਪਾਂ ਬੋਲ ਕੇ ਨਹੀਂ ਦੱਸਿਆ ਜਾਂਦਾ, ਕੁਛ ਐਕਸ਼ਨਾਂ ਨਾਲ ਵੀ ਕੁਛ ਸਾਨੂੰ ਲੋਕਾਂ ਨੂੰ ਦੱਸਿਆ ਜਾਂਦਾ ਹੈ।
ਅੱਛਾ, ਓਕੇ ਓਕੇ, ਅੱਛਾ, ਉਹ ਵੀ ਯਾਨੀ ਕਿ ਵੀ ਕਹੀਏ, ਕਿਉਂਕਿ ਆਮ ਤੌਰ ਤੇ ਮੈਂ ਦੇਖਿਆ ਹੈ, ਕਿਉਂਕਿ ਜਦੋਂ ਡੇਰਾ ਬਿਆਸ ਮੁਖੀ ਜਾਂਦੇ ਨੇ ਇੱਕ ਪ੍ਰੋਗਰਾਮ 'ਚ ਪਿੱਛੇ ਜੇ ਮੈਂ ਦੇਖਿਆ ਸੀਗਾ, ਉਹ ਹਾਲਾਂਕਿ ਸਰਕਾਰ ਦਾ ਪ੍ਰੋਗਰਾਮ ਸੀਗਾ, ਜਦੋਂ ਉੱਠੇ ਸਾਰੀ ਭੀੜ ਨਾਲ ਦੀ ਨਾਲ ਉਹਨਾਂ ਦੇ ਮਗਰ ਹੋ ਗਈ। ਉਲਟਾ ਕਈ ਲੋਕ ਤਾਂ ਇਹ ਦੇਖੇ ਵੀ ਜਿੱਥੋਂ ਜਿੱਥੋਂ ਉਹ ਨਿਕਲੇ ਉਹਨਾਂ ਦੀ ਧੂੜ ਮੱਥੇ ਨੂੰ ਲਾਈ ਉਹਨਾਂ।
ਨਹੀਂ, ਦੇਖੋ, ਉਹਨਾਂ ਦੇ ਲੋਕਾਂ ਦੀ ਸ਼ਰਧਾ ਉਸ ਡੇਰੇ 'ਚ, ਮੈਂ ਉਹੀ ਤਾਂ ਕਹਿ ਰਿਹਾ ਕਿ ਉਹ ਜਿਹੜੀ ਵਤਾਰਾ ਸਾਰਾ ਬਣਾਇਆ ਗਿਆ, ਕਰਿਆ ਗਿਆ।
ਹਾਂ
ਹੁਣ ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਇਸ ਪਰਿਵਾਰ ਦੀ ਡੇਰੇ ਨਾਲ ਬਹੁਤ ਨੇੜਤਾ ਹੋਊਗੀ। ਪੰਜਾਬ ਦੇ ਵਿੱਚ ਰਿਆਸਤਾਂ ਤਾਂ ਮਿਸਲਾਂ ਦੀਆਂ ਸੀ, 12 ਮਿਸਲਾਂ ਨਹੀਂ ਅੱਗੇ ਰਿਆਸਤਾਂ ਕ੍ਰੀਏਟ ਕੀਤੀਆਂ, ਠੀਕ ਹੈ ਨਾ? ਤੇ ਉਹਨਾਂ ਚੋਂ ਇੱਕ ਰਿਆਸਤ ਨਾਭਾ ਹੈ, ਤੇ ਨਾਭਾ ਰਿਆਸਤ ਉਹ ਸੀ ਜਿਹੜੀ ਇਤਿਹਾਸ ਦੇ ਪੰਨਿਆਂ 'ਚ ਗੁਆਚ ਗਈ ਸੀ।
ਹਾਂ, ਵੈਸੇ ਜ਼ਿਕਰ ਹੁੰਦਾ ਹੁੰਦਾ ਸੀ ਨਾਭੇ ਦੇ ਨਾਮ ਨੂੰ ਲੈ ਕੇ ਜ਼ਿਕਰ।
ਹਾਂ, ਬਿਲਕੁਲ। ਹੁਣ ਉਹ ਗੁਆਚੀ ਹੋਈ ਇੱਕ ਇਤਿਹਾਸ 'ਚ ਉਹ ਅਚਾਨਕ ਹੀ ਪ੍ਰਗਟ ਹੁੰਦੀ ਹੈ। ਪ੍ਰਗਟ ਹੋ ਕੇ ਘਰ ਵਾਪਸੀ ਆਉਣਾ, ਮੈਂ ਬਾਰ-ਬਾਰ ਕਿਹਾ ਘਰ ਵਾਪਸ ਆਉਣਾ ਮਾੜਾ ਨਹੀਂ ਹੈ,
ਛੋਟੀ ਗੱਲ ਨਹੀਂ ਹੁੰਦੀ ਕਿਸੇ ਨੂੰ ਆਪਦਾ ਸਾਰਾ ਕੁਝ ਉਖਾੜ ਕੇ ਇੱਕ ਦੂਜੇ ਥਾਂ ਜਾਣਾ,
ਹਾਂ, ਪਰ ਜਿਸ ਤਰੀਕੇ ਨਾਲ ਕ੍ਰੀਏਸ਼ਨ ਹੋਈ, ਜਿਸ ਤਰੀਕੇ ਨਾਲ ਗੈਸਟ ਜਿਹੜੇ ਪਹੁੰਚੇ, ਇਹ ਕਿਤੇ ਨਾ ਕਿਤੇ ਆ ਕੇ ਦੇ ਵੀ ਕੋਈ ਵੱਡੀ ਪੋਲੀਟੀਕਲ ਚਾਲ ਤਾਂ ਨਹੀਂ ਹੈ, ਇਹ ਕੋਈ ਪੋਲੀਟੀਕਲ ਮੂਵਮੈਂਟ ਤਾਂ ਨਹੀਂ ਹੈ। ਡੇਰਾ ਮੁਖੀ ਦੀਆਂ ਬੀਜੇਪੀ ਆਰਐਸਐਸ ਨਾਲ ਨੇੜਤਾਵਾਂ ਜੱਗ ਜ਼ਾਹਰ ਹੈ ਤੇ ਸੀਐਮ ਹਰਿਆਣੇ ਦਾ ਉਚੇਚੇ ਤੌਰ ਤੇ ਉੱਥੇ ਪਹੁੰਚਣਾ, ਪ੍ਰਾਈਮ ਮਿਨਿਸਟਰ ਜੀ ਦਾ ਡੇਰਾ ਬੱਲਾਂ ਜਾਣਾ, ਸੋ ਇਹ ਸਾਰੀਆਂ ਜਿਹੜੀਆਂ ਜੇ ਤੁਸੀਂ ਘਟਨਾਵਾਂ ਨੂੰ ਜੋੜ ਕੇ ਦੇਖਦੇ ਹੋ, ਇਹ ਕੋਈ ਵੱਡੀ ਰਾਜਨੀਤਿਕ ਤਬਦੀਲੀ ਵੱਲ ਇਸ਼ਾਰਾ ਕਰਦੀ, ਜਿਹਦੇ ਵਾਸਤੇ ਪੰਜਾਬ ਦੇ ਲੋਕਾਂ ਨੂੰ, ਖਾਸ ਕਰ ਸਿੱਖਾਂ ਨੂੰ ਸੁਚੇਤ ਹੋਣ ਦੀ ਲੋੜ ਹੈ।
ਕਿਉਂਕਿ ਦੇਖਿਆ ਜਾਵੇ ਕਿ ਜਿਵੇਂ ਜ਼ਿਕਰ ਅਸੀਂ ਸ਼ੁਰੂ ਚ ਕਰਿਆ ਕਿ ਜਿਹੜੀ ਨਾਭਾ ਰਿਆਸਤ ਦੀ ਜਦੋਂ ਗੱਲ ਆਉਂਦੀ ਆ ਤਾਂ ਸਿੱਖੀ ਨੂੰ ਲੈ ਕੇ ਬਹੁਤ ਵੱਡੀ ਦੇਣ ਆ, ਤੇ ਰਿਪੂ ਦਮਨ ਹੋਰਾਂ ਨੂੰ ਜਦੋਂ ਯਾਦ ਕਰਿਆ ਜਾਂਦਾ ਅੱਜ ਵੀ ਤਾਂ ਬੜੇ ਸਨਮਾਨਨੀय ਤੌਰ ਤੇ ਯਾਦ ਕਰਿਆ ਜਾਂਦਾ ਹੈ, ਕਿਉਂਕਿ ਅੱਗੇ ਉਹਨਾਂ ਦਾ ਵੰਸ਼ ਹੈ ਜਿਹੜਾ ਕਿ ਅੱਜ ਜਦੋਂ ਦਸਤਾਰਬੰਦੀ ਹੋਈ ਆ ਤਾਂ ਉਹਨਾਂ ਨੂੰ ਵੀ ਲੋਕ ਉਸੇ ਤਰ੍ਹਾਂ ਦੇ ਨਾਲ ਰਿਸਪੈਕਟ ਦੇ ਰਹੇ ਨੇ। ਗੱਲ ਹੈ ਉਸ ਪੂਰੇ ਮਾਹੌਲ ਨੂੰ ਲੈ ਕੇ, ਤੇ ਗੱਲ ਇਹ ਵੀ ਹੈ ਕਿ ਆਖਰ ਜਦੋਂ ਆਮ ਤੌਰ ਤੇ ਅਸੀਂ ਜਦੋਂ ਕਿਤੇ ਵੀ ਦੂਸਰੀ ਜਗ੍ਹਾ ਤੇ ਸ਼ਿਫਟ ਹੋਈਏ, ਹੋਣਾ ਬਹੁਤ ਔਖਾ ਹੁੰਦਾ ਹੈ, ਤੇ ਇੱਕੋ ਲਖਤ ਇੰਨਾ ਜੇ ਕਹੀਏ ਵੈਲ ਸੈਟਲਡ ਹੋ ਸਕਦਾ ਪਰਿਵਾਰ, ਖੈਰ ਫਾਈਨੈਂਸ਼ੀਅਲੀ ਤੌਰ ਤੇ ਹੋਊਗਾ ਮਜ਼ਬੂਤ, ਪਰ ਉਹਨਾਂ ਨੂੰ ਲੈ ਕੇ ਯਾਨੀ ਕਿ ਕੋਈ ਸਵਾਲ ਨਹੀਂ, ਸਵਾਲ ਹਾਲਾਤਾਂ ਨੂੰ ਲੈ ਕੇ ਆ, ਤੇ ਹਾਲਾਤਾਂ ਦੇ ਨਾਲ ਜੋ ਪਹਿਲਾਂ ਪੰਜਾਬ ਦਾ ਬਿਰਤਾਂਤ ਹੋਇਆ ਉਹਨੂੰ ਲੈ ਕੇ ਆ, ਤੇ ਤੀਸਰਾ ਸਿੱਖੀ ਨੂੰ ਲੈ ਕੇ ਜਦੋਂ ਗੱਲ ਹੁੰਦੀ ਹੈ, ਤੇ ਚੌਥੀ ਸਭ ਤੋਂ ਵੱਡੀ ਗੱਲ ਕਿ ਆਖਰ ਇੰਨੀਆਂ ਵੱਡੀਆਂ ਸ਼ਖਸੀਅਤਾਂ ਉੱਥੇ ਪਹੁੰਚਦੀਆਂ ਨੇ, ਤੇ ਆਖਰ ਜਦੋਂ ਗੱਲ ਡੇਰਾ ਬਿਆਸ ਮੁਖੀ ਦੀ ਹੋਵੇ, ਹਰਿਆਣਾ ਸੀਐਮ ਦੀ ਹੋਵੇ, ਜਾਂ ਫਿਰ ਉੱਥੇ ਪਹੁੰਚੇ ਹੋਰ ਜਿਹੜੀਆਂ ਸੰਸਥਾਵਾਂ ਦੀ ਹੋਵੇ, ਤਾਂ ਉਹਨੂੰ ਲੈ ਕੇ ਜ਼ਰੂਰ ਹੈ ਕਿ ਸੁਚੇਤ ਰਹਿਣ ਦੀ ਲੋੜ ਹੈ। ਇਹਦੇ 'ਚ ਇਹ ਨਹੀਂ ਹੈ ਕਿ ਆਖਰ ਜਿਸ ਤਰ੍ਹਾਂ ਦੇ ਨਾਲ ਦਸਤਾਰਬੰਦੀ ਹੋਈ ਹੈ ਉਹਨੇ ਮੈਸੇਜ ਜ਼ਰੂਰ ਇੱਕ ਬਹੁਤ ਚੰਗਾ ਦਿੱਤਾ, ਤੇ ਉਸੇ ਨੂੰ ਦੇਖਦੇ ਹੋਏ ਲੋਕ ਅੱਜ ਵੀ ਜੇ ਕਹੀਏ ਰਿਸਪੈਕਟਲੀ ਯਾਦ ਕਰ ਰਹੇ ਨੇਗੇ ਰਿਪੂ ਦਮਨ ਸਿੰਘ ਹੋਰਾਂ ਨੂੰ। ਵੀਡੀਓ ਜਰਨਲਿਸਟ ਜਗਦੀਪ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।